ਜਿਹੜਾ ਆ ਪੰਚਾਇਤ ਰਾਮਗੜ੍ਹ ਵੱਲੋਂ ਜਿਹੜਾ ਮਤਾ ਪਾ ਦਿੱਤਾ ਗਿਆ ਆ, ਉਹ ਲਗਭਗ ਸਹਿਮਤੀ ਹੋ ਗਈ ਆ ਉੱਤੇ ਮਤੇ ਤੇ। ਤੇ ਅੱਜ ਬੀਡੀਪੀਓ ਨਾਲ ਵੀ ਬੈਠ ਕੇ ਗੱਲਬਾਤ ਜਿਹੜੀ ਸਾਂਝੀ ਹੋਈ ਆ, ਉਹਨੇ ਇਹ ਕਹਿ ਦਿੱਤਾ ਵੀ ਐਸਟੀਮੇਟ ਵੀ ਬਣਿਆ, ਸਭ ਕੁਝ ਹੋਇਆ, ਵੀ ਅਸੀਂ ਕੰਮ ਜਿਹੜਾ ਜਲਦੀ ਤੋਂ ਜਲਦੀ ਇੱਕ ਦੋ ਦਿਨਾਂ ਵਿੱਚ ਸ਼ੁਰੂ ਕਰ ਦੇਵਾਂਗੇ।
ਤੇ ਹੁਣ ਪੰਚਾਇਤ ਦਾ ਕੋਰਮ ਪੂਰਾ ਹੈ, ਪੰਚਾਇਤ ਨੇ ਮਤਾ ਪਾ ਕੇ ਦੇ ਦਿੱਤਾ ਆ, ਤਾਂ ਪੰਚਾਇਤ ਕੰਮ ਕਰਵਾ ਰਹੀ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਡੇਰਾ ਮਈਆ ਭਗਵਾਨ ਸਾਹਮਣੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਲਗਾਤਾਰ ਚੱਲ ਰਿਹਾ Lok Insaf Manch ਅਤੇ ਜਥੇਬੰਦੀਆਂ ਧਰਨਾ ਅੱਜ ਛੱਬੀਵੇਂ ਦਿਨ ਵਿੱਚ ਦਾਖਲ ਹੋ ਗਿਆ। ਧਰਨਾ ਹੁਣ ਬੀਡੀਪੀਓ ਦਫ਼ਤਰ ਫਿਲੌਰ ਸਾਹਮਣੇ ਚੱਲ ਰਿਹਾ ਹੈ। ਅੱਜ Doaba Public News ਚੈਨਲ ਤੇ ਲੱਗੀਆਂ ਖਬਰਾਂ ਦਾ ਹੋਇਆ ਅਸਰ, ਜਿਸ ਨੂੰ ਦੇਖਦਿਆਂ ਹੋਇਆਂ ਅੱਜ ਬੀਡੀਪੀਓ ਰਜਿੰਦਰ ਕੌਰ ਨੇ ਮੀਟਿੰਗ ਕਰਕੇ ਮਤਾ ਪਾਸ ਕੀਤਾ ਤੇ ਦੱਸਿਆ ਕਿ ਇੱਕ ਦੋ ਦਿਨਾਂ ਵਿੱਚ ਕੰਮ ਦੀ ਸ਼ੁਰੂਆਤ ਕਰ ਦਿੱਤੀ ਜਾਵੇਗੀ। ਸਾਬਕਾ ਸਰਪੰਚ ਸਰਬਜੀਤ ਸਾਬੀ ਨੇ ਮੈਡਮ ਦਾ ਧੰਨਵਾਦ ਕੀਤਾ ਤੇ Lok Insaf Manch ਦੇ ਜਰਨੈਲ ਸਿੰਘ ਨੇ ਕਿਹਾ ਕਿ ਜਿਵੇਂ ਹੀ ਕੰਮ ਸ਼ੁਰੂ ਹੋਵੇਗਾ, ਧਰਨਾ ਖਤਮ ਕਰ ਦਿੱਤਾ ਜਾਵੇਗਾ। ਇਸ ਮੌਕੇ ਕਈ ਪਿੰਡਾਂ ਤੋਂ ਲੋਕਾਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਆਗੂਆਂ ਵੱਲੋਂ ਐਲਾਨ ਕੀਤਾ ਗਿਆ ਕਿ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜੇ ਮੌਕੇ ਫਿਲੌਰ ਸ਼ਹਿਰ ਵਿੱਚ ਕਾਲੇ ਝੰਡਿਆਂ ਨਾਲ ਵਿਸ਼ਾਲ ਰੋਸ ਮਾਰਚ ਕੀਤਾ ਜਾਵੇਗਾ। ਧਰਨੇ 'ਚ ਭਾਰਤੀ ਕਿਸਾਨ ਯੂਨੀਅਨ ਦੁਆਬਾ, ਕਿਰਤੀ ਕਿਸਾਨ union, teacher union, pensioner association, mid day meal workers, ਪਿੰਡਾਂ ਦੇ ਸਰਪੰਚਾਂ ਸਮੇਤ ਸੈਂਕੜੇ ਨਾਗਰਿਕ ਹਾਜ਼ਰ ਸਨ। ਆਗੂਆਂ ਨੇ ਐਲਾਨ ਕੀਤਾ ਕਿ ਜੇਕਰ ਮਸਲਾ ਹੱਲ ਨਾ ਹੋਇਆ ਤਾਂ ਅਗਲੇ ਪੜਾਅ 'ਚ ਬੀਡੀਪੀਓ ਦੇ ਘਰ ਅੱਗੇ ਜਗਰਾਤਾ ਕੀਤਾ ਜਾਵੇਗਾ ਤੇ ਪਿੰਡ ਪਿੰਡ ਜਨ ਸੰਪਰਕ ਮੁਹਿੰਮ ਚਲਾਈ ਜਾਵੇਗੀ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੇ ਨਾਲ ਪੱਤਰਕਾਰ ਸਤਨਾਮ ਕੁਮਾਰ ਸੋਨੂ ਦੀ ਖਾਸ ਰਿਪੋਰਟ। ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ।
ਮੈਡਮ, ਪਿੰਡ ਦੇ ਲੋਕ ਪੱਚੀ ਦਿਨ ਹੋ ਗਏ ਇੱਥੇ ਧਰਨਾ ਲਾ ਕੇ ਬੈਠੇ ਆ। ਮਾਮਲਾ ਕੁਝ ਵੀ ਨਹੀਂ ਹੈ, ਲੇਕਿਨ ਇੱਕ ਛੋਟਾ ਜਿਹਾ ਮਸਲਾ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਐਕਚੁਅਲੀ ਪਹਿਲਾਂ ਪੰਚਾਇਤ ਦਾ ਕੋਰਮ ਨਹੀਂ ਸੀ ਪੂਰਾ ਹੈਗਾ ਅਤੇ ਹੁਣ ਪੰਚਾਇਤ ਦਾ ਕੋਰਮ ਪੂਰਾ ਹੈ, ਪੰਚਾਇਤ ਨੇ ਮਤਾ ਪਾ ਕੇ ਦੇ ਦਿੱਤਾ ਆ, ਤਾਂ ਪੰਚਾਇਤ ਕੰਮ ਕਰਵਾ ਰਹੀ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਇਹ ਹੁਣ ਮੈਡਮ ਕੰਮ ਕਦ ਤੱਕ ਚਾਲੂ ਹੋ ਜਾਏਗਾ?
ਐਸਟੀਮੇਟ ਬਣ ਗਿਆ, ਬਸ ਜਿਸ ਦਿਨ ਸਰਪੰਚ ਸਾਹਿਬ ਕਹਿਣਗੇ ਆਪਾਂ ਉੱਦਣ ਹੀ ਸ਼ੁਰੂ ਕਰਵਾ ਦਿੰਦੇ ਹਾਂ।
ਆਈਡੀਆ ਕਿੰਨੇ ਕੁ ਦਿਨ ਤੱਕ?
ਮੇਬੀ ਇੱਕ ਦੋ ਦਿਨ ਤੱਕ ਹੋ ਜਾਊਗਾ।
ਤੇ ਧਰਨਾ ਹੁਣ ਇਹਨਾਂ ਨੂੰ ਇਜਾਜ਼ਤ ਦਿਓਗੇ ਜਾਂ ਇੱਥੇ ਹੀ ਬੈਠਣਗੇ ਜੀ?
ਧਰਨਾ ਤਾਂ ਇਹ ਇਹਨਾਂ ਆਪਣੀ ਮਰਜ਼ੀ ਨਾਲ ਲਾਇਆ ਧਰਨਾ, ਮੈਂ ਤਾਂ ਲਵਾਇਆ ਨਹੀਂ ਹੈ।
ਨਹੀਂ, ਦੇਖੋ ਨਾ, ਇਹਨਾਂ ਦਾ ਆਪਣਾ ਪਰਸਨਲ ਨਹੀਂ ਧਰਨਾ ਹੈਗਾ ਕਿ ਇੱਕ ਹਾਈਵੇ ਤੇ ਕੋਈ ਅਸਥਾਨ ਹੈ, ਲੋਕਾਂ ਦੀ ਉੱਤੇ ਸ਼ਰਧਾ ਭਾਵਨਾ ਬਹੁਤ ਹੈ।
ਹਾਂਜੀ, ਦੇਖੋ, ਇਹ ਕੋਈ ਪਾਈਪ ਪਾ ਕੇ ਤਾਂ ਕਿਤੇ ਹੋਰ ਪਾਣੀ ਲਿਜਾਣਾ ਨਹੀਂ ਸੀ। ਇਹ ਜੇ ਪੰਚਾਇਤ ਦੇ ਵਿੱਚ ਕੋਈ ਜਗ੍ਹਾ ਹੁੰਦੀ ਛੱਪੜ ਵਾਲੀ ਤਾਂ ਉੱਥੇ ਪਾ ਦੇਣਾ ਸੀਗਾ, ਬਟ ਉਹਨਾਂ ਦੀ ਜਗ੍ਹਾ 'ਚ ਪ੍ਰੋਬਲਮ ਸੀਗਾ ਕਿਉਂਕਿ ਉੱਥੇ ਕੋਈ ਛੱਪੜ ਹੈ ਨਹੀਂ ਸੀਗਾ। ਜਿੱਥੇ ਮੈਨੂੰ ਹੁਣ ਮੈਂ ਆਪਣੀ ਸੰਮਤੀ ਦੀ ਜਗ੍ਹਾ ਦੇ ਵਿੱਚ ਪਾਣੀ ਪਾ ਰਹੀ ਹਾਂ।
ਅੱਜ ਜਿਹੜੀ ਮੀਟਿੰਗ ਹੋਈ ਹੈ ਜੀ, ਮੀਟਿੰਗ ਦੇ ਵਿੱਚ ਕੀ ਕਿਹਾ ਗਿਆ ਤੁਹਾਡੇ ਵੱਲੋਂ?
ਹਾਂਜੀ ਹਾਂਜੀ।
ਮੀਟਿੰਗ ਦੇ ਵਿੱਚ ਤਾਂ ਇਹਨਾਂ ਨੇ ਮਤਾ ਪਾ ਕੇ ਦਿੱਤਾ ਆ ਵੀ ਸਾਨੂੰ ਉੱਥੇ ਪਾਣੀ ਪਾਉਣਾ ਆ ਤਾਂ ਤੁਸੀਂ ਐਸਟੀਮੇਟ ਵਗੈਰਾ ਦਿਓ।
ਤੇ ਮੀਟਿੰਗ ਇੰਨੀ ਬਹੁਤ ਟਾਈਮ ਬਾਅਦ ਮੀਟਿੰਗ ਹੋਈ ਹੈ, ਕਾਰਨ ਕੀ ਸੀ ਇਹ?
ਉਹ ਇਹਨਾਂ ਦਾ ਕੋਰਮ ਨਹੀਂ ਸੀ ਪੂਰਾ, ਜਿੱਦਾਂ ਪੰਚ ਇਹਨਾਂ ਦੇ ਸਾਥ ਨਹੀਂ ਸੀਗੇ, ਇਹੀ ਗੱਲ ਸੀਗੇ, ਹੋਰ ਕੋਈ ਹੁਣ ਨਾਲ ਨੇ ਇਹਨਾਂ ਦੀ ਐਗਰੀ ਨੇ। ਹੁਣ ਜਿਹੜਾ ਵੀ ਮਤਾ ਪਾਉਣਗੇ ਪੰਚ ਸਾਈਨ ਕਰਨਗੇ।
ਜਿਵੇਂ ਕਹਿ ਰਹੇ ਆ ਜੀ, ਸਾਡੇ ਕੁਝ ਬੰਦੇ ਮੰਨਦੇ ਪਏ ਆ, ਕੁਝ ਬੰਦੇ ਨਹੀਂ ਮੰਨਦੇ ਪਏ, ਉਹਦਾ ਉਹ ਕੀ
ਨਹੀਂ ਮੰਨਣਗੇ, ਮੈਂ ਮੀਟਿੰਗ ਕਰੂੰਗੀ, ਕੋਈ ਇਦਾਂ ਦੀ ਗੱਲ ਨਹੀਂ ਨਾ ਮੰਨਣਗੇ, ਕਿਉਂਕਿ ਚੁਣਿਆ ਸਰਪੰਚ ਹੈ, ਇਹ ਕੋਈ ਇਦਾਂ ਦੀ ਗੱਲ ਥੋੜੀ ਹੈ ਵੀ ਇਹਨਾਂ ਦੇ ਸਾਥ ਨਾ ਦੇਣ। ਜੇ ਪੰਚ ਸਾਥ ਨਾ ਦੇਣਗੇ ਤਾਂ ਫਿਰ ਉਹਨਾਂ ਦੇ ਖਿਲਾਫ ਮੈਂ ਕਾਰਵਾਈ ਕਰਵਾਉਂਗੀ।
ਠੀਕ ਹੈ ਜੀ।
ਠੀਕ ਹੈ।
ਸਰਬਜੀਤ।
ਸਰ, ਅੱਜ ਤੁਹਾਡੀ ਮੀਟਿੰਗ ਹੋਈ ਹੈ ਅਫਸਰ ਸਾਹਿਬ ਨਾਲ, ਮੈਡਮ ਨੇ ਤੁਹਾਨੂੰ ਕੀ, ਰਜਿੰਦਰ ਕੌਰ ਜੀ ਨੇ ਕੀ ਕਿਹਾ?
ਹਾਂਜੀ,
ਹੱਥ ਨਹੀਂ ਆ ਰਿਹਾ।
ਸਾਡੇ ਬੀਡੀਪੀਓ ਸਾਹਿਬ ਆ ਫਿਲੌਰ ਤੋਂ, ਮੈਂ ਐਕਸ ਸਰਪੰਚ ਪਿੰਡ ਰਾਮਗੜ੍ਹ ਤੋਂ, ਮੇਰੀ ਵਾਈਫ ਹੈ ਮੌਜੂਦਾ
ਹਾਂਜੀ,
ਕੈਮਰਾ।
ਸਰਪੰਚ। ਸਾਡਾ ਕਾਫੀ ਸਮੇਂ ਤੋਂ ਜਦੋਂ ਜਦੋਂ ਦੀ ਪੰਚਾਇਤ ਬਣੀ ਹੋਈ ਹੈ, ਕੋਰਮ ਪੂਰਾ ਨਹੀਂ ਸੀਗਾ ਤੇ ਅਸੀਂ ਤਿੰਨ ਦਿਨ ਪਹਿਲਾਂ ਇੱਕ ਏਜੰਡਾ ਕੱਢਿਆ ਜਿਹਦੇ ਅੱਜ ਪਹਿਲੀ ਤਰੀਕ ਇੱਕ ਅੱਠ ਦੀ ਮੀਟਿੰਗ ਰੱਖੀ ਗਈ ਸੀ। ਉਹਦੇ ਵਿੱਚ ਦੂਸਰੇ ਜਿਹੜੇ ਵਿਰੋਧੀ ਪੰਚ ਸੀਗੇ ਉਹ ਆ ਕੇ ਸਾਈਨ ਕਰ ਗਏ ਵੀ ਜਿਹੜਾ ਪਾਣੀ ਦਾ ਜੋ ਮਈਆ ਦਰਬਾਰ ਅੱਗੇ ਜਿਹੜਾ ਪਾਣੀ ਖੜਾ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ, ਵੀ ਉਹ ਦੂਸਰੇ ਨਾਲ ਦੇ ਪਿੰਡ ਦਾ ਜਿਹੜਾ ਪਾਈਪ ਆ ਉੱਥੇ ਜੋੜਿਆ ਜਾਵੇ। ਅੱਜ ਸੈਕਟਰੀ ਸਾਹਿਬ ਗਏ, ਮਤਾ ਪਾਇਆ ਤੇ ਸਰਪੰਚਾਂ ਨੇ ਸਹਿਮਤੀ ਦੇ ਦਿੱਤੀ।
ਲੇਕਿਨ ਉਹਨਾਂ ਨੇ ਹੁਣ ਆਸ਼ਵਾਸਨ ਦਿੱਤਾ ਹੈ ਕਿ ਜਲਦ ਤੋਂ ਜਲਦ ਕੰਮ ਚਾਲੂ ਹੋ ਜਾਏਗਾ।
ਹਾਂਜੀ, ਤੁਸੀਂ ਵੀ ਗਏ ਸੀਗੇ, ਸਾਰਿਆਂ ਦੇ ਸਾਹਮਣੇ ਬੀਡੀਪੀਓ ਸਾਹਿਬ ਨੇ ਕਿਹਾ ਵੀ ਇਹ ਕੰਮ ਜਲਦ ਤੋਂ ਜਲਦੀ ਸ਼ੁਰੂ ਕਰਵਾ ਦੇਵਾਂਗੇ। ਸਾਡੀ ਬੇਨਤੀ ਇਹ ਸੀ,
ਤੇ ਹੁਣ ਜਿਹੜਾ ਧਰਨਾ ਲਗਾਇਆ ਗਿਆ, ਇਹ ਚੱਕਿਆ ਜਾਊਗਾ ਤੁਹਾਡੇ ਕੋਲ?
ਇਹ ਦੇਖੋ ਛੱਬੀ ਦਿਨ ਹੋ ਗਏ ਧਰਨੇ ਨੂੰ ਚੱਲਦੇ ਹੋਏ। ਉਹ ਧਰਨਾ ਚੱਲਦੇ ਚੱਲਦੇ ਪਹਿਲਾਂ ਮੈਡਮ ਨੇ ਇੱਕ ਇੱਕੀ ਅਪ੍ਰੈਲ ਨੂੰ ਧਰਨਾ ਲੱਗਿਆ ਸੀਗਾ, ਜਿਹਦੇ ਵਿੱਚ ਮੈਡਮ ਮੈਡਮ ਜੀ ਕਹਿ ਗਏ, ਬੀਡੀਪੀਓ ਸਾਹਿਬ ਕਹਿ ਗਏ ਸੀਗੇ ਵੀ ਮੇਰੀ ਜ਼ਿੰਮੇਵਾਰੀ, ਮੈਂ ਪਾਣੀ ਪਾਉਂਗੀ। ਸਾਡਾ ਇੱਕ ਫਰੈਂਡ ਰੋਡ ਸੀਗਾ, ਉਹ ਇਹਨਾਂ ਨੇ ਨਜਾਇਜ਼ ਹੀ ਪੱਟ ਕੇ ਰੱਖਤਾ, ਉੱਥੇ ਸਾਡਾ ਡੇਢ ਦੋ ਲੱਖ ਤੋਂ ਉੱਪਰ ਦਾ ਨੁਕਸਾਨ ਹੋ ਗਿਆ। ਉਹ ਹੁਣ ਭਰਪਾਈ ਹੋਣੀ ਹੈ, ਸਾਰੀ ਪੰਚਾਇਤ ਨੂੰ ਕਰਨੀ ਪੈਣੀ। ਹੁਣ ਅਸੀਂ ਤਾਂ ਗੱਲ ਕੁਛ ਹੋਰ ਰੱਖਣਾ ਚਾਹੁੰਦੇ, ਵੈਸੇ ਚਲੋ ਜੋ ਦਰਬਾਰ ਅੱਗੇ ਗੰਦਾ ਪਾਣੀ ਖੜਾ, ਅਸੀਂ ਉਹਦੇ ਲਈ ਸਹਿਮਤ ਆ ਵੀ ਉਹ ਵੱਡਾ ਮਸਲਾ ਉਹ ਹੱਲ ਕੀਤਾ ਜਾਵੇ। ਬਾਕੀ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਜੋ ਹੈਗਾ ਆਮ ਉਹ ਤਾਂ ਚੱਲਦਾ ਰਹਿਣਾ, ਉਹ ਕਰਾਂਗੇ। ਅਸੀਂ ਦੂਸਰੇ ਪੰਚਾਂ ਨੂੰ ਵੀ ਇਹੀ ਭਰੋਸੇ 'ਚ ਲਿਆ ਵੀ ਜਿਹੜਾ ਪਿੰਡ ਦੇ ਕੰਮ ਆ ਉਹ ਨਾਲ ਹੋ ਕੇ ਕਰੀਏ।
ਜਿਹੜਾ ਧਰਨਾ ਸੀ ਉਹ ਚੱਕਿਆ ਜਾਏਗਾ ਨਹੀਂ ਜੀ?
ਦੇਖੋ, ਧਰਨਾ Lok Insaf Manch ਵੱਲੋਂ ਲੱਗਿਆ ਹੋਇਆ, ਇਹ ਉਹਨਾਂ ਦੇ ਪ੍ਰਧਾਨ ਜੋ ਜਰਨੈਲ ਸਿੰਘ ਜੀ ਹੈਗੇ ਆ, ਉਹ ਅੱਗੇ ਧਰਨਾ ਚਲਾਉਂਦੇ ਜਾਂ ਨਹੀਂ ਚਲਾਉਂਦੇ ਉਹ ਦੱਸਣਗੇ।
ਸਰ, ਇਹਨਾਂ ਵੱਲੋਂ ਨਹੀਂ ਲੱਗਿਆ। ਹੱਲ ਹੋਣ ਦਾ ਨਤੀਜਾ ਨਜ਼ਦੀਕ ਆਇਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਆ ਪੰਚਾਇਤ ਰਾਮਗੜ੍ਹ ਵੱਲੋਂ ਜਿਹੜਾ ਮਤਾ ਪਾ ਦਿੱਤਾ ਗਿਆ ਆ, ਉਹ ਲਗਭਗ ਸਹਿਮਤੀ ਹੋ ਗਈ ਆ ਉੱਤੇ ਮਤੇ ਤੇ। ਤੇ ਅੱਜ ਬੀਡੀਪੀਓ ਨਾਲ ਵੀ ਬੈਠ ਕੇ ਗੱਲਬਾਤ ਜਿਹੜੀ ਸਾਂਝੀ ਹੋਈ ਆ, ਉਹਨੇ ਇਹ ਕਹਿ ਦਿੱਤਾ ਵੀ ਐਸਟੀਮੇਟ ਵੀ ਬਣਿਆ, ਸਭ ਕੁਝ ਹੋਇਆ, ਵੀ ਅਸੀਂ ਕੰਮ ਜਿਹੜਾ ਜਲਦੀ ਤੋਂ ਜਲਦੀ ਇੱਕ ਦੋ ਦਿਨਾਂ ਵਿੱਚ ਸ਼ੁਰੂ ਕਰ ਦੇਵਾਂਗੇ। ਜਦੋਂ ਕੰਮ ਸ਼ੁਰੂ ਹੋ ਗਿਆ, ਜਿਹੜਾ ਅਸੀਂ ਧਰਨਾ ਆ ਇੱਥੋਂ ਚੱਕ ਲਿਆ ਜਾਏਗਾ।
ਉਹਨਾਂ ਨੇ ਜੇਈ ਸਾਹਿਬ ਨੂੰ ਹੁਕਮ ਦਿੱਤਾ ਹੈ, ਜੇਈ ਸਾਹਿਬ ਦਾ ਨਾਂ ਕੀ ਹੈ?
ਮੁਹੰਮਦ ਜੈਦ, ਮੁਹੰਮਦ ਜੈਦ।
ਮੈਨੂੰ ਨਾ ਮੁਹੰਮਦ ਜੈਬ ਨਾਮ ਹੈ ਉਹਨਾਂ ਦਾ। ਉਹਨਾਂ ਨੂੰ ਉਹਨਾਂ ਨੂੰ ਹੁਕਮ ਦੇ ਦਿੱਤੇ ਆ ਵੀ ਤੁਸੀਂ ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰਾਓ, ਜੋ ਵੀ ਸਮਾਨ ਲਿਆਉਣ ਵਾਲਾ ਲੈ ਆਓ। ਤੇ ਬਾਕੀ ਅਸੀਂ ਜਦੋਂ ਕੰਮ ਸ਼ੁਰੂ ਹੁੰਦਾ ਆ, ਸ਼ੁਰੂ ਹੋਣ ਤੋਂ ਬਾਅਦ ਜਿਹੜਾ ਇਹ ਧਰਨਾ ਚੱਕਿਆ ਜਾਊਗਾ, ਕਿ ਕਈ ਵਾਰੀ ਲੋਲੀਪੌਪ ਦੇਈ ਚੁੱਕੇ ਆ ਕਿ ਇਸ ਕੰਮ ਤੇ।
ਤੁਸੀਂ ਇਹਨਾਂ ਦੇ ਸਹਿਮਤੀ ਹੋ?
ਬਿਲਕੁਲ ਸਹਿਮਤ ਹੈ, ਜਦੋਂ ਕੰਮ ਸ਼ੁਰੂ ਹੁੰਦਾ ਇਹ ਧਰਨਾ ਚੱਕ ਲਵਾਂਗੇ।
ਠੀਕ ਹੈ ਜੀ, ਚਲੋ ਬਸ।